ਘੱਟੋ ਘੱਟ ਵੀਹ ਬਾਈ ਸਾਲਾਂ ਤੋਂ ਮੈਂ ਬਾਬਾ ਦੀਪ ਸਿੰਘ ਸ਼ਹੀਦ ਦੇ ਦਿਹਾੜੇ ਤੇ ਵੀ ਤੇ ਗੁਰਪੁਰਬ ਤੇ ਵੀ ਤੇ ਹਰ ਸੰਡੇ ਦੀ ਸੰਡੇ ਰੋਜ਼ਾਨਾ ਮੈਂ ਬਾਹਰੋਂ ਮੱਥਾ ਟੇਕ ਕੇ ਚਲਾ ਜਾਂਦਾ ਜੀ। ਮੈਨੂੰ ਬਖਸ਼ਿਸ਼ ਹੀ ਇੰਨੀ ਕੁ ਦੇ ਦਿੱਤੀ ਉਹਨਾਂ ਨੇ ਕਿ ਮੈਂ ਉਹਨਾਂ ਦਾ ਹਰ ਟਾਈਮ ਸ਼ੁਕਰਾਨਾ ਕਰਦਾ ਰਹਿੰਦਾ। ਇਹ ਮਨ ਵਿੱਚ ਇਸ ਤਰ੍ਹਾਂ ਆਇਆ ਕਿ ਨਾ ਮੈਂ ਜਦੋਂ ਆਉਂਦਾ ਸੀ, ਬਹੁਤ ਜ਼ਿਆਦਾ ਕੂੜਾ ਕਰਕਟ ਇੱਥੇ ਪਿਆ ਹੁੰਦਾ ਸੀ। ਫਿਰ ਮੇਰੇ ਮਨ ਦੇ ਵਿੱਚ ਆਈ, ਕਿਉਂ ਸਾਰੇ ਲੋਕੀ ਵੱਖ- ਆਪੋ ਆਪਣੀ ਸੇਵਾ ਤੇ ਜੁਝੇ ਹੋਏ ਨੇ, ਕਿਉਂ ਇੱਕ ਵੱਖਰਾ ਉਪਰਾਲਾ, ਇੱਕ ਨਾਲੇ ਤੇ ਵਾਤਾਵਰਨ ਪੋਲੂਸ਼ਨ ਦੀ ਬਚਾ ਬਚਾਅ ਹੋ ਜਾਏਗਾ ਤੇ ਇੱਕ ਪਲੱਸ ਆਪਣੀ ਸੇਵਾ ਦੀ ਸੇਵਾ ਭਾਵਨਾ ਹੋ ਜਾਏਗੀ। ਗੁਰੂ ਹਰ ਇੱਕ ਪ੍ਰੋਬਲਮ ਦਾ ਹੱਲ ਕਰ ਦਿੰਦੇ, ਭਾਵੇਂ ਤੁਸੀਂ ਹੈਂਡੀਕੈਪ ਜੇ, ਭਾਵੇਂ ਤੁਸੀਂ ਕਿਸੇ ਵੀ ਤਰ੍ਹਾਂ ਦੇ ਮੈਂਟਲ ਡਿਸਟਰਬ ਜੇ, ਕਿਸੇ ਵੀ ਤਰ੍ਹਾਂ ਦੇ, ਤੁਸੀਂ ਗੁਰੂ ਦੇ ਨਾਲ ਜੁੜ ਕੇ ਆਪਣੇ ਆਪ ਨੂੰ ਸਫਲ ਕਰ ਸਕਦੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ, ਜਿੱਥੇ ਹਰ ਐਤਵਾਰ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਆਉਂਦੀਆਂ ਨੇ। ਅੱਜ ਇੱਕ ਤੁਹਾਨੂੰ ਅਨੋਖੀ ਤਸਵੀਰ ਦਿਖਾਉਣ ਜਾ ਰਹੇ ਹਾਂ ਗੁਰਸਿੱਖ ਵੀਰ ਦੀ, ਜੋ ਕਿ ਇਸ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਤਾਂ ਭਰਦੇ ਨੇ ਤੇ ਇਸ ਦੇ ਨਾਲ ਨਾਲ ਹੀ ਸਮਾਜ ਨੂੰ ਬਹੁਤ ਹੀ ਵਧੀਆ ਸਿੱਖਿਆ ਦੇ ਰਹੇ ਨੇ। ਸਫਾਈ ਜਿਹੜੀ ਹੈ ਉਹ ਕਿ ਜਿਹੜਾ ਕੂੜਾ ਕੂੜਾ ਕਰਕਟ ਹੈ ਉਹ ਸੜਕਾਂ ਤੇ ਨਾ ਸੁੱਟਿਆ ਜਾਵੇ, ਬਲਕਿ ਉਹਨਾਂ ਨੂੰ ਪੋਲੀਥੀਨ ਦੇ ਵਿੱਚ ਸੁੱਟ ਕੇ ਸਫਾਈ ਦਾ ਖਾਸ ਧਿਆਨ ਰੱਖਿਆ ਜਾਵੇ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗੀ ਕਿ ਜਿਹੜਾ ਕੈਮਰਾ ਹੈ ਵੀਰ ਜੀ ਵੱਲ ਦਿਖਾਣ ਕਿ ਕਿ- ਕਿਸ ਤਰ੍ਹਾਂ ਇਹ ਵੀਰ ਜੀ ਜਿਹੜੇ ਨੇ ਡਿਸੇਬਲ ਨੇ, ਥੋੜਾ ਚੱਲ ਫਿਰ ਨਹੀਂ ਸਕਦੇ ਤੇ ਪਰ ਫਿਰ ਵੀ ਇਹਨਾਂ ਦੀ ਜਿਹੜੀ ਸੇਵਾ ਹੈ ਉਹ ਕਿੰਨੀ ਵੱਡੀ ਸੇਵਾ ਹੈ। ਇਹ ਇੱਕ ਚੌਂਕ ਦੇ ਵਿੱਚ ਇੱਥੇ ਸ਼ਹੀਦ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਆਪਣੀ ਸਕੂਟਰੀ ਤੇ ਹੀ ਬੈਠ ਕੇ ਆਪਣੇ ਬੱਚੇ ਦੇ ਨਾਲ, ਬਹੁਤ ਹੀ ਪਿਆਰੀ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਬੱਚੇ ਦੇ ਨਾਲ ਇੱਥੇ ਬੈਠ ਕੇ ਸੇਵਾ ਕਰਦੇ ਨੇ ਚੁਪਹਿਰਾ ਸਾਹਿਬ ਦੇ ਵਿੱਚ। ਹਰ ਐਤਵਾਰ ਇਹਨਾਂ ਨੂੰ ਦੇਖਿਆ ਜਾਂਦਾ ਹੈ ਕਿ ਇਹ ਇਸ ਤਰ੍ਹਾਂ ਹੀ ਲਿਫਾਫਾ ਜਿਹੜਾ ਹੈ, ਵੱਡਾ ਪੋਲੀਥੀਨ ਹੈ, ਉਹ ਲੈ ਕੇ ਇੱਥੇ ਖੜੇ ਹੁੰਦੇ ਹਨ, ਤਾਂ ਜੋ ਜਿਹੜੀ ਸੰਗਤ ਹੈ ਉਹ ਜੋ ਵੀ ਕੁਝ ਖਾਂਦੀ ਹੈ ਇੱਥੇ ਜੂਠੇ ਪੱਤਲ ਜਿਹੜੇ ਨੇ ਇਸ ਦੇ ਵਿੱਚ ਸੁੱਟੇ, ਤਾਂ ਕਿ ਜਿਹੜਾ ਸਫਾਈ ਦਾ ਖਾਸ ਧਿਆਨ ਰੱਖਿਆ ਜਾਵੇ। ਦੇਖ ਸਕਦੇ ਹੋ ਕਿ ਵੀਰ ਜੀ ਨਾਲ ਨਾਲ ਵਾਹਿਗੁਰੂ ਦਾ ਜਾਪ ਕਰਦੇ ਨੇ, ਪਾਠ ਕਰਦੇ ਨੇ ਤੇ ਨਾਲ ਨਾਲ ਇਹਨਾਂ ਵੱਲੋਂ ਇਹ ਸੇਵਾ ਜਿਹੜੀ ਹੈ ਕੀਤੀ ਜਾਂਦੀ ਹੈ। ਬਹੁਤ ਹੀ ਪਿਆਰੀ ਤਸਵੀਰ ਹੈ ਜੋ ਕਿ ਇਹ ਵੀਰ ਜੀ ਵੀਰ ਜੀ ਦੀ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਦੀ, ਕਿ ਜਿਹੜੀ ਇਹ ਸੇਵਾ ਨੇ ਕਰਦੇ ਨੇ ਤੇ ਹਰ ਕੋਈ ਇਹਨਾਂ ਦੀ ਸੇਵਾ ਤੋਂ ਜਿਹੜਾ ਹੈ ਪ੍ਰਭਾਵਿਤ ਹੁੰਦਾ ਹੈ ਤੇ ਇਹਨਾਂ ਨੂੰ ਅਸੀਸਾਂ ਦੇ ਬਖਸ਼ਦਾ ਹੈ। ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵੀਰ ਜੀ, ਬ- ਬਹੁਤ ਦਿਨਾਂ ਤੋਂ ਅਸੀਂ ਤੁਹਾਨੂੰ ਦੇਖਦੇ ਹਾਂ ਕਿ ਤੁਸੀਂ ਹਰ ਐਤਵਾਰ ਇੱਥੇ ਹਾਜ਼ਰੀ ਭਰਦੇ ਹੋ। ਕਿੱਥੋਂ ਆਉਂਦੇ ਹੋ?
ਮੈਂ ਮਜੀਠਾ ਰੋਡ ਤੋਂ ਆਉਂਦਾ ਜੀ।
ਹਾਂਜੀ, ਹਰ ਐਤਵਾਰ ਹਾਜ਼ਰੀ ਭਰਦੇ ਹੋ?
ਹਰ ਐਤਵਾਰ ਤੋਂ ਜੀ। ਮੈਂ ਬਚਪਨ ਤੋਂ ਮੈਂ ਬਚਪਨ ਤੋਂ ਹੀ ਆ ਰਿਹਾ ਜੀ। ਜਦੋਂ ਤੋਂ ਮੈਂ ਆਪਣੀ ਹੋਸ਼ ਸੰਭਾਲੀ ਆ, ਪਿਛਲੇ ਘੱਟੋ ਘੱਟ ਵੀਹ ਬਾਈ ਸਾਲਾਂ ਤੋਂ ਮੈਂ ਬਾਬਾ ਦੀਪ ਸਿੰਘ ਸ਼ਹੀਦ ਦੇ ਦਿਹਾੜੇ ਤੇ ਵੀ ਤੇ ਗੁਰਪੁਰਬ ਤੇ ਵੀ ਤੇ ਹਰ ਸੰਡੇ ਦੀ ਸੰਡੇ ਰੋਜ਼ਾਨਾ ਮੈਂ ਬਾਹਰੋਂ ਮੱਥਾ ਟੇਕ ਕੇ ਚਲਾ ਜਾਂਦਾ ਜੀ। ਰੋਜ਼ਾਨਾ ਦੀ ਰੂਟੀਨ ਹੈ ਮੇਰੀ। ਜੋ ਵੀ ਅੱਜ ਮੈਨੂੰ ਦੋ ਬਾਬਾ ਦੀਪ ਸਿੰਘ ਨੇ ਦਿੱਤਾ, ਬਾਬਾ ਦੀਪ ਸਿੰਘ ਜੀ ਦੀ ਬਖਸ਼ਿਸ਼ ਆ। ਮੈਨੂੰ ਬਖਸ਼ਿਸ਼ ਹੀ ਇੰਨੀ ਕੁ ਦੇ ਦਿੱਤੀ ਉਹਨਾਂ ਨੇ ਕਿ ਮੈਂ ਉਹਨਾਂ ਦਾ ਹਰ ਟਾਈਮ ਸ਼ੁਕਰਾਨਾ ਕਰਦਾ ਰਹਿੰਦਾ, ਹਰ ਟਾਈਮ ਸ਼ੁਕਰਾਨਾ।
ਤੇ ਵੀਰ ਜੀ, ਜਿਸ ਤਰ੍ਹਾਂ ਦੇਖ ਰਹੇ ਹਾਂ ਕਿ ਤੁਹਾਡੇ ਲੈਗ ਦੇ ਵਿੱਚ ਪੋਲੀਓ ਹੈ ਨਾ, ਤੁਸੀਂ ਥੋੜਾ ਡਿਸੇਬਲ ਹੋ, ਤੇ ਕਿਵੇਂ ਤੁਸੀਂ ਇਹ ਸਿ- ਤੁਹਾਡੀ ਪ੍ਰੇਰਨਾ ਕਿੱਦਾਂ ਤੁਸੀਂ ਇਹ ਮਨ ਵਿੱਚ ਆਇਆ?
ਵੇਖੋ ਜੀ, ਇਹ ਇਹ ਵੇਖੋ ਜੀ, ਸਾਰਾ ਕੁਝ ਬਾਬਾ ਜੀ ਦਾ ਦਿੱਤਾ ਹੋਇਆ ਵਾ। ਉਹਨਾਂ ਦੀ ਗੁਰਮਰਿਆਦਾ ਦੇ ਅਨੁਸਾਰ, ਗੁਰਮਤਾ ਦੇ ਅਨੁਸਾਰ ਮੈਂ ਹਰ ਟਾਈਮ ਚੱਲਦਾ। ਮੈਂ ਕਦੀ ਕਿਸੇ ਦਾ ਬੁਰਾ ਨਹੀਂ ਸੋਚਦਾ। ਜੇ ਮੇਰੇ ਕੋਲ ਬੁਰਾ ਹੋ ਵੀ ਜਾਂਦਾ ਤੇ ਮੈਂ ਕਿਸੇ ਇਨਸਾਨ ਦੇ ਪ੍ਰਤੀ ਕੋਈ ਵੀ ਮਤ ਭਾਵਨਾ ਨਹੀਂ ਰੱਖਦਾ। ਮੈਂ ਬਾਬਾ ਦੀਪ ਸਿੰਘ ਜੀ ਤੋਂ ਆ ਕੇ ਮਾਫੀ ਮੰਗ ਲੈਂਦਾ ਕਿ ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਉਹਦੀਆਂ ਭੁੱਲਾਂ ਬਖਸ਼ਾ ਦਿਓ।
ਸੇਵਾ ਤੇ ਬਹੁਤ ਸਾਰੀਆਂ ਨੇ, ਪਰ ਇੱਕ ਖਾਸ ਸੇਵਾ ਹੈ ਕਿ ਸਫਾਈ ਦਾ ਤੁਸੀਂ ਧਿਆਨ ਰੱਖਦੇ ਹੋ, ਇਹ ਕਿਵੇਂ ਮਨ ਵਿੱਚ ਆਇਆ?
ਵੇਖੋ ਜੀ ਭੈਣ ਵੇਖੋ, ਇਹ ਮਨ ਵਿੱਚ ਇਸ ਤਰ੍ਹਾਂ ਆਇਆ ਕਿ ਨਾ ਮੈਂ ਜਦੋਂ ਆਉਂਦਾ ਸੀ, ਬਹੁਤ ਜ਼ਿਆਦਾ ਕੂੜਾ ਕਰਕਟ ਇੱਥੇ ਪਿਆ ਹੁੰਦਾ ਸੀ। ਫਿਰ ਮੇਰੇ ਮਨ ਦੇ ਵਿੱਚ ਆਈ, ਕਿਉਂ ਸਾਰੇ ਲੋਕੀ ਵੱਖ- ਆਪੋ ਆਪਣੀ ਸੇਵਾ ਤੇ ਜੁਝੇ ਹੋਏ ਨੇ, ਕਿਉਂ ਇੱਕ ਵੱਖਰਾ ਉਪਰਾਲਾ, ਇੱਕ ਨਾਲੇ ਤੇ ਵਾਤਾਵਰਨ ਪੋਲੂਸ਼ਨ ਦੀ ਬਚਾ ਬਚਾਅ ਹੋ ਜਾਏਗਾ ਤੇ ਇੱਕ ਪਲੱਸ ਆਪਣੀ ਸੇਵਾ ਦੀ ਸੇਵਾ ਭਾਵਨਾ ਹੋ ਜਾਏਗੀ, ਨਾਲੇ ਗੁਰੂ ਮਰਿਆ ਗੁਰੂ ਬ- ਦੇ ਅ, ਚਰਨਾਂ ਵਿੱਚ ਵਿਰਾਜ ਵਾਜਾਂਗੇ।
ਦੇਖ ਰਹੇ ਹਾਂ ਕਿ ਅਸੀਂ ਤੁਹਾਡੇ ਨਾਲ ਤੁਹਾਡਾ ਬੇਟਾ ਵੀ, ਤੁਸੀਂ ਉਹਨਾਂ ਨੂੰ ਵੀ ਬੜੀ ਵਧੀਆ ਸਿੱਖਿਆ ਸਿੱਖਿਆ ਦੇ ਰਹੇ ਹੋ।
ਇਹ ਵੀ ਹਰ ਸਾਲ, ਹਾਂਜੀ, ਇਹ ਹਰ ਇਹ ਇਹ ਵੀ ਹਰ ਹਰ ਵਾਰ ਮੇਰੇ ਨਾਲ ਹੀ ਹੁੰਦਾ, ਹਰ ਸੰਡੇ ਦੀ ਸੰਡੇ ਸੇਵਾ ਮੇਰੇ ਨਾਲ ਹੀ ਕਰਦਾ। ਇਹਦਾ ਵੀ ਗੁਰੂ ਪ੍ਰਤੀ ਬਹੁਤ ਪਿਆਰ ਆ, ਇਹ ਤੁਹਾਨੂੰ ਆਪ ਦੱਸ ਸਕਦਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦਾ ਲੱਗਦਾ ਹੈ ਆਪਣੇ ਪਾਪਾ ਦੇ ਨਾਲ ਹਰ ਐਤਵਾਰ ਸੇਵਾ ਕਰਦੇ ਹੋ?
ਬਹੁਤ ਅੱਛਾ।
ਹਰ ਐਤਵਾਰ ਤੁਸੀਂ ਵੀ ਆਉਂਦੇ ਹੋ?
ਹਾਂਜੀ।
ਤੇ ਕਿ ਕਿਵੇਂ ਦਾ ਲੱਗਦਾ ਹੈ ਤੁਹਾਡੇ ਪਾਪਾ ਜੀ ਤੁਹਾਨੂੰ ਇੰਨੀ ਵਧੀਆ ਸਿੱਖਿਆ ਦੇ ਰਹੇ ਨੇ?
ਬਹੁਤ ਅੱਛਾ।
ਬਹੁਤ ਵਧੀਆ ਲੱਗਦਾ ਹੈ। ਹੂੰ। ਸੋ ਵੀਰ ਜੀ, ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗੀ ਕਿ ਤੁਸੀਂ ਜਿਸ ਤਰ੍ਹਾਂ ਹਰ ਐਤਵਾਰ ਹਾਜ਼ਰੀ ਭਰਦੇ ਹੋ, ਕਿ ਅ, ਦੇਖ ਸਕਦੇ ਹਾਂ ਕਿ ਇਹ ਸੇਵਾ ਨਿਭਾਉਂਦੇ ਹੋ, ਤੁਹਾਡੇ ਵਰਗੇ ਹੋਰ ਵੀ ਬਹੁਤ ਸਾਰੇ ਵੀਰ ਨੇ ਜੋ ਕਿ ਟੁੱਟ ਜਾਂਦੇ ਨੇ ਹਨਾ, ਕੁਝ ਉਹਨਾਂ ਨਾਲ ਕਈ ਕਈ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਲੇਕਿਨ ਉਹ ਟੁੱਟ ਜਾਂਦੇ ਨੇ, ਬਿਖਰ ਜਾਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਸਾਰਿਆਂ ਨੂੰ, ਸਾਰਿਆਂ ਵੀਰਾਂ ਨੂੰ, ਸਾਰੀਆਂ ਭੈਣਾਂ ਨੂੰ, ਜਿਹੜੇ ਵੇਖੋ ਗੁਰੂ ਤੋਂ ਪ੍ਰਤੀ ਟੁੱਟ ਚੁੱਕੇ ਨੇ, ਠੀਕ ਹੈ, ਸੇਵਾ ਭਾਵਨਾ ਤੋਂ ਪ੍ਰਤੀ ਟੁੱਟ ਚੁੱਕੇ ਨੇ, ਮੈਂ ਉਹਨਾਂ ਨੂੰ ਇੱਕੋ ਮੈਸੇਜ ਦੇਣਾ, ਗੁਰੂ ਦੇ ਪ੍ਰਤੀ ਜੁੜੋ, ਠੀਕ ਹੈ। ਗੁਰੂ ਹਰ ਇੱਕ ਪ੍ਰੋਬਲਮ ਦਾ ਹੱਲ ਕਰ ਦਿੰਦੇ, ਭਾਵੇਂ ਤੁਸੀਂ ਹੈਂਡੀਕੈਪ ਜੇ, ਭਾਵੇਂ ਤੁਸੀਂ ਕਿਸੇ ਵੀ ਤਰ੍ਹਾਂ ਦੇ ਮੈਂਟਲ ਡਿਸਟਰਬ ਜੇ, ਕਿਸੇ ਵੀ ਤਰ੍ਹਾਂ ਦੇ, ਤੁਸੀਂ ਗੁਰੂ ਦੇ ਨਾਲ ਜੁੜ ਕੇ ਆਪਣੇ ਆਪ ਨੂੰ ਸਫਲ ਕਰ ਸਕਦੇ ਜੇ।
ਬਹੁਤ ਹੀ ਵਧੀਆ ਤੁਹਾਡੇ ਵੱਲੋਂ ਉਪਰਾਲਾ, ਤੇ ਅਸੀਂ ਵੀ ਇਹੀ ਤੁਹਾਨੂੰ ਗ- ਅਸੀਸਾਂ ਹੀ ਦਿੰਦੇ ਹਾਂ ਕਿ ਤੁਸੀਂ ਇਹ ਜਿਹੜੀ ਸੇਵਾ ਦੇ ਹਮੇਸ਼ਾ ਲੜ ਜਿਹੜਾ ਹੈ ਉਹ ਲੱਗੇ ਰਹੋ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਪਿਆਰੀ ਤਸਵੀਰ ਜਿਹੜੇ ਵੀਰ ਜੀ ਦੀ ਤੁਹਾਨੂੰ ਦਿਖਾ ਰਹੇ ਹਾਂ ਕਿ ਹਰ ਐਤਵਾਰ ਹੀ ਇਹ ਸੇਵਾ ਕਰਦੇ ਨੇ। ਇਹਨਾਂ ਵੱਲੋਂ ਇਸ ਤਰ੍ਹਾਂ ਹੀ ਜਿਹੜਾ ਹੈ ਵੱਡਾ ਪੋਲੀਥੀਨ ਫੜ ਕੇ ਆਪਣੀ ਸਕੂਟੀ ਤੇ ਬੈਠ ਕੇ ਸੇਵਾ ਨਿਭਾਈ ਜਾਂਦੀ ਹੈ, ਤੇ ਜੋ ਵੀ ਸੰਗਤ ਹੈ ਆਸ-ਪਾਸ ਜਿਹੜਾ ਹੈ ਵਾਤਾਵਰਨ ਨੂੰ ਸੁਰੱਖਿਅਤ ਰੱਖਣ ਲਈ, ਵਾਤਾਵਰਨ ਨੂੰ ਵਧ- ਵਧੀਆ ਰੱਖਣ ਲਈ ਜਿਹੜਾ ਹੈ, ਤਾਂ ਜੋ ਕਿਸੇ ਪ੍ਰਕਾਰ ਦਾ ਇੱਥੇ ਜਿਹੜੀ ਗੰਦਗੀ ਹੈ ਉਸ ਦਾ ਅ, ਵ- ਗੰਦਗੀ ਤੋਂ ਬਚਾਇਆ ਜਾ ਸਕੇ, ਉਸ ਲਈ ਇਹ ਜਿਹੜੀ ਹੈ ਹਰ ਜਿਹੜੀ ਐਤਵਾਰ ਹੈ ਸੇਵਾ ਨਿਭਾਉਂਦੇ ਨੇ। ਤੇ ਜੋ ਵੀ ਜੂਠੇ ਪੱਤਲ ਨੇ ਤੇ ਜੂਠੇ ਜੋ ਵੀ ਗਿਲਾਸ ਨੇ, ਇਸ ਦੇ ਵਿੱਚ ਜ- ਸੰਗਤ ਜਿਹੜੀ ਹੈ ਉਹ ਸੁੱਟਦੀ ਹੈ, ਤਾਂ ਜੋ ਜੋ ਇਸ ਗੁਰਦੁਆਰੇ ਦੇ ਆਸ-ਪਾਸ ਦਾ ਜੋ ਵਾਤਾਵਰਨ ਹੈ ਉਹ ਸੁਰੱਖਿਅਤ ਰਹੇ। ਤੇ ਨਾਲ ਹੀ ਇਹ ਸਾਰਿਆਂ ਨੂੰ, ਸਮਾਜ ਨੂੰ ਬਹੁਤ ਹੀ ਵੱਡੀ ਜਿਹੜੀ ਹੈ ਮੈਸੇਜ ਦੇ ਰਹੇ ਨੇ ਕਿ ਵਾਤਾਵਰਨ ਦੀ ਸੰਭਾਲ ਕਰੋ, ਸੇਵਾ ਕਰੋ, ਗੁਰੂ ਦੇ ਲੜ ਲੱਗੋ, ਸ੍ਰੀ- ਸਿੱਖੀ ਸਰੂਪ ਦੇ ਨਾਲ ਜੁੜੋ, ਤੇ ਜੇ ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਤਾਂ ਤੁਸੀਂ ਹਾਰ ਨਹੀਂ ਮੰਨਣੀ, ਅੱਗੇ ਵਧੋ, ਕਿਉਂਕਿ ਬਾਬਾ ਦੀਪ ਸਿੰਘ ਜੀ ਗੁਰੂ ਜੀ ਜੋ ਵੀ ਤੁਹਾਡੇ ਦੁ- ਦੁੱਖ ਦਰਦ ਨੇ, ਕਸ਼ਟ ਨੇ, ਉਹ ਦੂਰ ਕਰਦੇ ਨੇ ਤੇ ਆਪਣੇ ਸੇਵਾ ਦੇ ਲੜ ਲਾਉਂਦੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।